ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੇ MLA ਦਫ਼ਤਰ ਦੇ ਨੇੜੇ ਸਫਾਈ ਕਰਮਚਾਰੀਆਂ ਨੇ ਸੀਵਰੇਜ ਬੋਰਡ ਦੇ ਕੱਚੇ ਮੁਲਾਜ਼ਮਾਂ ਵੱਲੋਂ ਰਸਤਾ ਜਾਮ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸੰਸਾਰਿਕ ਯਾਤਰਾ ਪੂਰੀ ਕਰਦੇ ਵੀ ਅਕਾਲ ਚੱਲਣਾ ਕਰ ਗਏ, ਜੋ ਕਿ ਨਗਰ ਕੌਂਸਲ ਦੇ ਬੁਢਲਾਡਾ ਦੇ ਵਿੱਚੋਂ ਕੱਚੇ ਮੁਲਾਜ਼ਮ ਤੌਰ ਤੇ ਨੌਕਰੀ ਕਰਦਾ ਸੀ। ਉਹਨਾਂ ਨੇ ਕਿਹਾ ਕਿ ਇਸ ਗੰਦੇ ਸਰਕਾਰ ਦਾ ਸੰਤਾਪ ਭੋਗਦੇ ਹੋਏ ਇਹ ਕੱਚੇ ਮੁਲਾਜ਼ਮ ਕਿਹੜੇ ਕਿ ਆਪਣੀ ਜਾਨ ਜੋਖਮਾਂ ਵਿੱਚ ਚੱਕ ਕੇ ਆਪਣਾ ਕੰਮ ਕਰਦਾ ਸੀ, ਪਰੰਤੂ ਕੱਲ੍ਹ ਉਹ ਹਨੇਰੀ ਚੱਲਣ ਨਾਲ ਦਰਖਤ ਦੇ ਟਾਹਣ ਟੁੱਟ ਕੇ ਉਸ ਦੇ ਉੱਪਰ ਡਿੱਗਣ ਕਾਰਨ ਉਹ ਆਪਣੀ ਜਾਨ ਗਵਾ ਬੈਠੇ ਹਨ। ਇਸ ਕਾਰਨ MLA ਵਿਰੋਧ ਵਿੱਚ ਪੰਜਾਬ ਸਰਕਾਰ ਦੇ ਪਿੱਟ ਸਿਆਪਾ ਕਰਨ ਲਈ ਧਰਨਾ ਦਿੱਤਾ ਗਿਆ। ਉਸ ਦੇ ਪਰਿਵਾਰ ਨੂੰ ਪੱਕੀ ਨੌਕਰੀ ਤੇ ਇੱਕ ਕਰੋੜ ਦੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਦੇ ਸਾਥੀਆਂ ਨੇ ਦੱਸਿਆ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਹੋ ਕਰਵਾਇਆ ਗਿਆ ਸੀ। ਉਹਨਾਂ ਦੀ ਪਰਿਵਾਰ ਨੂੰ ਇੱਕ ਨੌਕਰੀ ਤੇ ਉਹਨਾਂ ਦੇ ਜਿੰਨਾ ਵੀ ਖਰਚਾ ਹੈ ਉਹਨਾਂ ਦੇ ਪਰਿਵਾਰ ਤੋਂ ਦਿੱਤਾ ਜਾਵੇ। ਉਹਨਾਂ ਨੇ ਸਾਰਾ ਸਰਕਾਰ ਦੁਆਰਾ ਦਿੱਤੇ ਜਾਣ ਦੀ ਮੰਗ ਕੀਤੀ ਜੋ ਕਿ ਖਰਚਾ ਹੋਇਆ ਹੈ। ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਉੱਤੇ ਨਹੀਂ ਉਤਰਦੀ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਅਤੇ ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰ ਦੇ ਪਿੱਟ ਸਿਆਪੇ ਜੋ ਅਸੀਂ ਦੇ ਰਹੇ ਹਾਂ, ਕਰ ਰਹੇ ਹਾਂ, ਇਹਨਾਂ ਦੇ ਮੁੱਖ ਦਫ਼ਤਰ ਚੰਡੀਗੜ੍ਹ ਜਾ ਕੇ ਵੀ ਕਰਾਂਗੇ, ਭਾਵੇਂ ਜਿੱਥੇ ਸਾਨੂੰ ਮਿਲਣ ਅਸੀਂ ਇਹਨਾਂ ਦੇ ਪਿੱਟ ਸਿਆਪਾ ਉੱਥੇ ਹੀ ਕਰਾਂਗੇ ਅਤੇ ਸਾਡੇ ਵੀਰ ਛਿੰਦਾ ਸਿੰਘ ਨੂੰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਪੂਰੀਆਂ ਕੀਤੀਆਂ ਜਾਣਗੀਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਫਾਈ ਕਰਮਚਾਰੀਆਂ ਵੱਲੋਂ ਪੰਜਾਬ ਸਰਕਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਉਹ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹੋਰ।
ਬੀਮੇ ਖਾਨਾ ਪ੍ਰਧਾਨ ਮੁਰਦਾਬਾਦ, ਉਹ ਬੀਮੇ ਖਾਨਾ ਪ੍ਰਧਾਨ ਮੁਰਦਾਬਾਦ। ਇਹ ਸਰਕਾਰ ਦੇ ਕਿੱਤਾ ਕੀ, ਇਹ ਸਰਕਾਰ ਦੇ ਕਿੱਤਾ ਕੀ? ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਸਾਥੀਓ, ਠੰਡੇ ਪੈ ਗਏ, ਠੰਡੇ।
ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਅੱਜ ਇਸ ਧਰਨੇ 'ਚ ਸ਼ਾਮਲ ਹੋਏ ਆ। ਕੱਲ੍ਹ ਪਤਾ ਲੱਗਿਆ ਕਿ ਛਿੰਦਾ ਸਿੰਘ ਦੀ ਮੌਤ ਅਹ, ਦਰਖਤ ਟੁੱਟਣ ਦੇ ਕਾਰਨ ਕਰਕੇ, ਝੱਖੜ ਆਇਆ ਸੀ ਕੱਲ੍ਹ, ਉਹਦੇ ਕਾਰਨ ਕਰਕੇ ਦੋ ਬੰਦੇ ਸੀ ਜਿਹੜੇ ਇਹਨਾਂ ਦੇ ਉੱਤੇ ਉਹ ਟਾਹਣਾ ਡਿੱਗ ਪਿਆ। ਇੱਕ ਦੇ ਤਾਂ ਮੌਤ ਹੋ ਗਈ ਮੌਕੇ ਤੇ, ਦੂਜੇ ਦਾ ਜਿਹੜਾ ਹੈਗਾ ਪਟਿਆਲਾ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੋਇਆ ਦਾਖਲ ਪਿਆ ਹੈ ਇੰਜਰੀ ਦੇ ਕਾਰਨ ਕਰਕੇ। ਸਰਕਾਰ ਤੋਂ ਅਸੀਂ ਇਹਨਾਂ ਦੇ ਮੰਗ ਕਰਦੇ ਹਾਂ ਕਿ ਉਸ ਨੂੰ ਕੁਦਰਤੀ ਆਫਤਾਂ ਦੇ ਵਿੱਚੋਂ ਵੀ ਸਰਕਾਰ ਪੈਸੇ ਦੇ ਸਕਦੀ ਆ, ਕੁਦਰਤੀ ਰਾਹਤ ਫੰਡ ਵੀ ਹੁੰਦੇ ਆ, ਉਹਨਾਂ ਦੇ ਵਿੱਚੋਂ ਵੀ ਪੈਸੇ ਸਰਕਾਰ ਕਰੋੜ ਰੁਪਏ ਦੇ ਸਕਦੀ ਆ। ਪਰ ਜਿੱਥੇ ਨਾਲ ਨਾਲ ਦੀ ਨਾਲ ਭਗਵੰਤ ਮਾਨ ਨੇ ਕਿਹਾ ਸੀ ਵੀ ਜੇ ਕਿਸੇ ਦੀ ਡਿਊਟੀ ਦੌਰਾਨ ਮੌਤ ਹੁੰਦੀ ਹੈ ਤਾਂ ਦੋ ਦੋ ਕਰੋੜ ਰੁਪਏ ਦੇਣਾ ਪੈਂਦਾ। ਇਸ ਕਰਕੇ ਸਰਕਾਰ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਇਸ ਕਰਕੇ ਸਰਕਾਰ ਨੂੰ ਜੇ ਇਹ ਇਹਨਾਂ ਨੂੰ ਦੋ ਕਰੋੜ ਰੁਪਈਆ ਨਾ ਦਿੱਤਾ ਗਿਆ ਤੇ ਇਹਨਾਂ ਦਾ ਜਿਹੜਾ ਮੁਫਤ ਇਲਾਜ ਨਾ ਕੀਤਾ ਗਿਆ, ਜਿਹੜਾ ਸਾਥੀ ਪਟਿਆਲੇ ਰਜਿੰਦਰਾ ਹਸਪਤਾਲ 'ਚ ਪਿਆ, ਔਰ ਸਰਕਾਰ ਨੇ ਇਹਨਾਂ ਨੂੰ ਪੱਕੀ ਨੌਕਰੀ ਨਹੀਂ ਦਿੱਤੀ, ਤਾਂ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਇਹਨਾਂ ਦੀ ਪੂਰਨ ਹਮਾਇਤ ਕਰ ਕਰਾਂਗੇ। ਇਹਨਾਂ ਨੂੰ ਹਰ ਮਹੀਨੇ ਦੇ ਵਿੱਚ ਹਰ ਤਨਖਾਹ ਜਿਹੜੀ ਲੈਣੀ ਪੈਂਦੀ ਹੈ ਸਫਾਈ ਸੇਵਕਾਂ ਨੂੰ, ਇਹਨਾਂ ਨੂੰ ਵਿਚਾਰੇ ਗਟਰ ਸਾਫ਼ ਕਰਦੇ ਆ, ਵਿੱਚ ਵੜਦੇ ਆ, ਸੋ ਗੰਦਗੀ ਸਿਰ 'ਚ ਪੈਂਦੀ ਆ, ਇਹਨਾਂ ਨੂੰ ਨਗੂਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ। ਆਪ ਆਪਣੀ ਮਹੀਨੇ ਦੀ ਤਨਖਾਹ ਲੈਣ ਵਾਸਤੇ ਵੀ ਹਰ ਮਹੀਨੇ ਧਰਨਾ ਲਾਉਣਾ ਪੈਂਦਾ। ਇੱਕ ਇੱਥੇ ਦੀ ਕੰਪਨੀ ਆ, ਉਹ ਗੌਰ ਨਹੀਂ ਕਰ ਰਹੀ ਇਹਨਾਂ ਬਾਰੇ, ਨਾ ਇਹਨਾਂ ਨੂੰ ਪੱਕੇ ਕਰ ਰਹੀ ਆ, ਨਾ ਹੀ ਇੱਥੋਂ ਦੀ ਜਿਹੜੀ ਹੈਗੀ ਆ, ਜਿਹੜੀ ਜਿਹੜੀ ਨਗਰ ਕੌਂਸਲ ਪਰ- ਪ੍ਰਧਾਨ ਆ, ਇਹਨਾਂ ਦੇ ਕੋਈ ਹੱਕ ਕਰਨ ਦਿੰਦੀ ਦੇ ਦੇ ਰਹੀ ਆ। ਇਸ ਕਰਕੇ ਇਹਨਾਂ ਨੂੰ ਪੱਕੇ ਵੀ ਕਰਨੇ ਚਾਹੀਦੇ ਆ। ਜਿੱਥੇ ਉਹ ਸਰਕਾਰ ਉਹ ਤਾਂ ਸਾਥੀ ਦਾ ਨੁਕਸਾਨ ਹੋਇਆ, ਉਹ ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪਏ ਆ, ਉਹਨੂੰ ਦੋ ਕਰੋੜ ਕਰੋੜ ਰੁਪਈਆ ਤੇ ਨਾਲ ਨੌਕਰੀ ਤੇ ਨਾਲ ਉਹਦੇ ਪਰਿਵਾਰ ਨੂੰ ਨੌਕਰੀ ਹੈ ਜਿਹੜੀ ਉਹ ਦੇਣੀ ਚਾਹੀਦੀ ਆ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜੇ ਦੁਖਦਾਈ ਘਟਨਾ ਦੇ ਵਿੱਚ ਅਸੀਂ ਅੱਜ ਇੱਥੇ ਬੁਢਲਾਡਾ ਵਿਖੇ ਅੰਬੇਡਕਰ ਚੌਂਕ ਦੇ ਵਿੱਚ ਔਰ ਨਾਲ ਹੀ MLA ਸਾਹਿਬ ਦਫ਼ਤਰ ਦੇ ਨਜ਼ਦੀਕ ਅਸੀਂ ਪਿੱਟ ਸਿਆਪਾ ਕਰਨ ਲੱਗੇ ਹੋਏ ਹਾਂ, ਕਿਉਂਕਿ ਕੱਲ ਜਿਹੜਾ ਸਾਥੀ ਸਫਾਈ ਸੇਵਕ ਸਾਡਾ ਬੁਢਲਾਡਾ ਨਗਰ ਕੌਂਸਲ ਕਮੇਟੀ ਦੇ ਵਿੱਚ ਡਿਊਟੀ ਕਰਦਾ ਸੀ, ਉਹ ਚੜ੍ਹਾਈ ਕਰ ਗਿਆ ਕੱਲ ਹਨੇਰੀ ਦੇ ਵਿੱਚ ਜੋ ਟਾਹਣਾ ਟੁੱਟਿਆ ਸੀ। ਔਰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਸਫਾਈ ਸੇਵਕ ਭਰਾ ਨੂੰ ਜਿਹੜਾ ਚੜ੍ਹਾਈ ਕਰ ਗਿਆ, ਉਸ ਨੂੰ ਇੱਕ ਕਰੋੜ ਰੁਪਇਆ ਮੁਆਵਜ਼ਾ ਤੇ ਪੱਕੀ ਨੌਕਰੀ ਸਰਕਾਰੀ ਦਿੱਤੀ ਜਾਵੇ। ਜੇਕਰ ਇਹ ਮੰਗਾਂ ਹੱਲ ਨਹੀਂ ਹੁੰਦੀਆਂ ਤਾਂ ਅਸੀਂ ਪੰਜਾਬ ਪੱਧਰ ਤੇ ਸੰਘਰਸ਼ ਕਰਾਂਗੇ ਔਰ ਜਿਹੜੀ ਲਾਸ਼ ਹੈ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ। ਇਹੀ ਸਰਕਾਰ ਤੋਂ ਮੈਂ ਮੰਗ ਕਰਦਾ ਕਿ ਸਾਡੀਆਂ ਮੰਗਾਂ ਦਾ ਤੁਰੰਤ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੁਢਲਾਡੇ ਦੇ ਵਿੱਚ ਡਾਕਟਰ ਅੰਬੇਡਕਰ ਜੀ ਚੌਂਕ ਤੇ ਇਧਰੋਂ ਬੁੱਧਰਾਮ ਵਿਧਾਇਕ MLA ਜੀ, ਉਹਨਾਂ ਦੇ ਬਾਰ ਦੇ ਵਿੱਚ ਜਿਹੜਾ ਅਸੀਂ ਪਿੱਟ ਸਿਆਪਾ ਕਰਨ ਲੱਗੇ ਆ, ਕਿਉਂਕਿ ਸਾਡਾ ਇੱਕ ਸਾਥੀ ਹੈ ਛਿੰਦਾ ਸਿੰਘ, ਜਿਹੜਾ ਕਿ ਕੱਲ ਆਪਦੀ ਇਸ ਸਵਾਸਾਂ ਦੀ ਪੂੰਜੀ ਨੂੰ ਭੋਗਦਾ ਹੋਇਆ ਸਵਾਸ ਪੂਰੇ ਕਰ ਗਿਆ। ਉਹ ਕਿਉਂਕਿ ਇਸ ਗੰਦੀ ਸਰਕਾਰ ਦੇ ਸੰਤਾਪ ਭੋਗਦਾ ਹੋਇਆ ਕੱਚਾ ਮੁਲਾਜ਼ਮ, ਜਿਹੜਾ ਕਿ ਆਪਦੀ ਜਾਨ ਹੈ ਉਹ ਜੋਖਮ ਵਿੱਚ ਪਾ ਕੇ ਕੰਮ ਕਰਦਾ ਸੀਗਾ, ਪਰ ਆਪਦੀ ਜਾਨ ਗਵਾ ਬੈਠਾ ਕੱਲ। ਅੱਜ ਅਸੀਂ ਇਸ MLA ਦਾ ਤੇ ਇਸ ਸਰਕਾਰ ਦਾ ਪਿੱਟ ਸਿਆਪਾ ਕਰਨ ਬੈਠੇ ਆ। ਉਹਦੇ ਪਰਿਵਾਰ ਨੂੰ ਪੱਕੀ ਨੌਕਰੀ, ਇੱਕ ਕਰੋੜ ਰੁਪਈਆ ਮੁਆਵਜ਼ਾ ਤੇ ਜਿਹੜਾ ਇੱਕ ਸਾਥੀ ਰਜਿੰਦਰਾ ਹਸਪੀਟਲ ਦੇ ਵਿੱਚ ਪਟਿਆਲੇ ਦੇ ਵਿੱਚ ਦਾਖਲ ਪਿਆ ਹੈ, ਉਹਦੇ ਵੀ ਪਰਿਵਾਰ ਨੂੰ ਇੱਕ ਨੌਕਰੀ ਤੇ ਉਹਨਾਂ ਦਾ ਜਿੰਨਾ ਵੀ ਖਰਚਾ ਉਹਦੇ ਉੱਤੇ ਆਊਗਾ, ਉਹ ਸਾਰਾ ਸਰਕਾਰ ਤੋਂ ਅਸੀਂ ਦੇਣ ਦੀ ਮੰਗ ਕਰਦੇ ਹਾਂ। ਜੇਕਰ ਸਰਕਾਰ ਇਹਨਾਂ ਮੰਗਾਂ ਉੱਤੇ ਨਹੀਂ ਪੂਰੀ ਉਤਰਦੀ ਤਾਂ ਜਿਹੜਾ ਸੰਘਰਸ਼ ਹੈ ਇਹ ਹੋਰ ਤੇਜ਼ ਕੀਤਾ ਜਾਊਗਾ ਤੇ ਇਸ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਜਿਹੜਾ ਉਹ ਅਸੀਂ ਤੇ ਤਾਂ ਇਹਨਾਂ ਦੇ ਮੁੱਖ ਦਫ਼ਤਰ ਦੇ ਵਿੱਚ ਜਾ ਕੇ ਚੰਡੀਗੜ੍ਹ ਦੇ ਵਿੱਚ ਕਰੀਏ, ਜਿੱਥੇ ਵੀ ਸਾਨੂੰ ਮਿਲਣਗੇ ਅਸੀਂ ਇਹਨਾਂ ਦਾ ਪਿੱਟ ਸਿਆਪਾ ਉੱਥੇ ਹੀ ਕਰਾਂਗੇ। ਸਾਡੇ ਵੀਰ ਛਿੰਦਾ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ ਹੱਕ ਲੈ ਕੇ ਦੇਵਾਂਗੇ ਜੀ।
ਇਹ ਪਤਾ ਲੱਗਿਆ ਜੀ, ਸੀਵਰੇਜ ਬੋਰਡ ਦਾ ਇੱਕ ਅਹ, ਜਿਹੜਾ ਕਰਮਚਾਰੀ ਸੀ, ਉਹ ਅਹਿਮਦਪੁਰ ਗਏ ਸੀ ਬਾਬਾ ਕਿਸ਼ੋਰ ਦਾਸ ਦੇ। ਜਦੋਂ ਆ ਰਹੇ ਸੀਗੇ, ਉਹਨਾਂ ਦਾ ਐਕਸੀਡੈਂਟ ਨਾਲ ਮੌਤ ਹੋ ਗਈ। ਬਹੁਤ ਮਾੜੀ ਗੱਲ ਹੋਈ ਹੈ, ਮੰਦਭਾਗੀ ਗੱਲ ਹੋਈ ਹੈ। ਪਰਿਵਾਰ ਦਾ ਇੱਕ ਹੀ ਕਮਾਊ ਪਿ- ਪੁੱਤ ਸੀਗਾ, ਮਜ਼ਦੂਰ ਵਰਗ ਨਾਲ ਸੰਬੰਧ ਰੱਖਦਾ ਸੀ। ਉਹਦੇ ਮੌਤ ਹੋਣ ਦੇ ਨਾਲ ਆਪਾਂ ਸਾਨੂੰ ਵੀ ਅਫਸੋਸ ਹੈ, ਸਾਰਿਆਂ ਨੂੰ ਅਫਸੋਸ ਹੈ। ਤੇ ਉਹਨਾਂ ਦੇ ਸਾਥੀਆਂ ਨੇ, ਸੀਵਰੇਜ ਬੋਰਡ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਸਾਥੀਆਂ ਨੇ ਧਰਨਾ ਮਾਰਿਆ। ਮੈਂ ਵੀ ਜਾ ਕੇ ਆਇਆ ਉੱਥੇ ਧਰਨੇ ਦੇ ਉੱਤੇ। ਮੈਂ ਉਹਨੂੰ ਕਿਹਾ ਵੀ ਦੇਖੋ, ਬਹੁਤ ਮਾੜੀ ਗੱਲ ਹੋਈ ਹੈ, ਜਿੰਨਾ ਵੀ ਕੋਈ ਇਸ ਸੰਬੰਧ ਦੇ ਵਿੱਚ ਕੋਈ ਚਿੱਠੀ ਪੱਤਰ ਹੋਊਗਾ ਜਾਂ ਕੋਈ ਤੁਹਾਡੀ ਮੁਆਵਜ਼ੇ ਦੀ ਮੰਗ ਰੱਖਦੇ ਹੋ ਤੁਸੀਂ, ਉਹ ਉਹਨਾਂ ਨੇ ਰੱਖੀ ਹੈ, ਕੋਈ ਨੌਕਰੀ ਦੀ ਮੰਗ ਰੱਖੀ ਹੈ, ਵੀ ਮੈਂ ਤੁਹਾਡਾ ਸਹਿਮਤ ਹਾਂ, ਕਿਉਂਕਿ ਸਰਕਾਰ ਨੇ ਦੇਣਾ ਹੁੰਦਾ ਸਾਰਾ ਕੁਝ ਕੰਮ। ਮੈਂ ਆਪਣੇ ਵੱਲੋਂ ਵੀ ਇੱਕ ਪੁਲ ਦਾ ਕੰਮ ਕਰਕੇ ਐਜ MLA ਤੁਹਾਡੀ ਜਿਹੜੀ ਮੰਗ ਹੈ ਉੱਥੇ ਪਹੁੰਚਾਉਣੀ ਹੈ। ਫਿਰ ਮੈਂ ਡੀ ਸਾਹਿਬ ਨਾਲ ਗੱਲ ਕੀਤੀ ਹੈ ਹੁਣੀ ਵੀ ਜਲਦੀ ਜਲਦੀ ਜਾ ਕੇ ਤੁਸੀਂ ਕੋਈ ਡਿਊਟੀ ਮੈਜਿਸਟ੍ਰੇਟ ਲਾ ਕੇ ਇੱਥੇ ਇਹਨਾਂ ਦੀ ਮੰਗ ਸੁਣੋ ਤੇ ਉਹਦੇ ਬਣਦੀ ਜਿਹੜੀ ਕਾਰਵਾਈ ਹੈ, ਉਹਦੇ ਹੱਕ ਦੇ ਵਿੱਚ ਜੋ ਕਹਿੰਦੇ ਨੇ ਉਹ ਕੀਤੀ ਜਾਵੇ।